ਪਹਿਲਾਂ ਵਿਦੇਸ਼ ਜਾ ਚੁੱਕੇ ਆਪਣੇ ਪਤੀ ਨੂੰ ਦੁਬਾਰਾ ਵਿਦੇਸ਼ ਨਾ ਭੇਜਣ ਕਰਕੇ ਕਿ ਘਰ ਵਿੱਚ ਜਿਹੜਾ ਕਲੇਸ਼ ਹੋਇਆ, ਉਸ ਦੇ ਦੌਰਾਨ ਇੱਕ ਪਤਨੀ ਨੇ ਆਪਣੇ ਪਤੀ ਦਾ ਪਾਸਪੋਰਟ ਹੀ ਜਿਹੜਾ ਫਾੜ ਦਿੱਤਾ। ਇਹ ਜਿਹੜੀ ਗੱਲ ਸਾਹਮਣੇ ਆਈ ਆ, ਕਿਉਂਕਿ ਬੜੀ ਮੁਸ਼ਕਲ ਦੇ ਨਾਲ ਲੋਕ ਜਿਹੜੇ ਆ ਆਪਣੇ ਪਾਸਪੋਰਟ ਦੇ ਰਾਹੀਂ ਜਿਹੜੇ ਵਿਦੇਸ਼ ਜਾਣ ਦੀ ਜਿਹੜੀ ਨੇ ਰੱਖਦੇ ਨੇ ਤਵੱਜੋ, ਉਹ ਜਿਹੜੇ ਪਾਸਪੋਰਟ ਬਣਾਉਂਦੇ ਨੇ, ਲੇਕਿਨ ਉਹਦੀ ਪਤਨੀ ਨੇ ਆਪਣੇ ਪਤੀ ਦਾ ਪਾਸਪੋਰਟ ਫਾੜ ਕੇ ਇੱਕ ਕਹਿ ਸਕਦੇ ਆ ਵੀ ਨਵੀਂ ਗੱਲ ਜਿਹੜੀ ਆ ਉਹ ਸਾਹਮਣੇ ਰੱਖੀ, ਜਿਹੜਾ ਵਿਰੋਧ ਭਾਵੇਂ ਪਤੀ ਵੀ ਕਰਦਾ ਦਿਖਾਈ ਦੇ ਰਿਹਾ ਤੇ ਉਹਦੇ ਪਰਿਵਾਰ ਵੀ ਕਰਦਾ ਦਿਖਾਈ ਦੇ ਰਿਹਾ, ਕਿਉਂਕਿ ਪਤੀ ਦਾ ਜਿਹੜਾ ਵੀ ਮੇਰੀ ਮਾਤਾ ਹੈਗੀ ਆ, ਉਹਨੇ ਦੋਸ਼ ਲਾਏ ਵੀ ਮੈਂ ਬੜੇ ਕਰਜ਼ਾ ਚੱਕ ਕੇ ਆਪਣੇ ਬੇਟੇ ਦਾ ਪਾਸਪੋਰਟ ਬਣਾਇਆ ਸੀ ਤਾਂ ਕਿ ਉਹ ਬਾਹਰ ਫੋਰਨ ਜਾ ਕੇ ਆਪਣਾ ਜਿਹੜਾ ਉੱਥੇ ਸੈਟਲ ਹੋ ਸਕੇ ਤੇ ਘਰ ਵਾਸਤੇ ਕੋਈ ਕਮਾ ਕੇ ਤੇ ਘਰ ਨੂੰ ਥੋੜਾ ਉੱਚਾ ਉਠਾ ਸਕੇ। ਲੇਕਿਨ ਇਹ ਜਿਹੜੀ ਗੱਲ ਹੈਗੀ ਆ ਉਹਦੀ ਪਤਨੀ ਨੂੰ ਪਸੰਦ ਨਹੀਂ ਆਈ, ਕਿਉਂਕਿ ਪਤਨੀ ਚਾਹੁੰਦੀ ਹੈ ਵੀ ਉਹ ਘਰ ਵਿੱਚ ਹਮੇਸ਼ਾ ਇਕੱਲੀ ਰਹਿੰਦੀ ਹੈ। ਜਦੋਂ ਵੀ ਉਹ ਪਹਿਲਾਂ ਬਾਹਰ ਗਏ ਸੀਗੇ ਔਰ ਉਹ ਵੀ ਉਹਨੂੰ ਇਕੱਲਾ ਸਮਾਂ ਆਪਣੇ ਘਰ ਵਿੱਚ ਬਿਤਾਉਣਾ ਪੈਂਦਾ ਤੇ ਜਿਸ ਕਰਕੇ ਉਹ ਨਹੀਂ ਚਾਹੁੰਦੀ ਵੀ ਉਹਦਾ ਪਤੀ ਜਿਹੜਾ ਉਹ ਆਪਣੇ ਦੁਬਾਰਾ ਵਿਦੇਸ਼ ਵਿੱਚ ਜਾਵੇ ਤੇ ਉਹਦੇ ਤੋਂ ਦੂਰ ਹੋਵੇ। ਇਸ ਕਰਕੇ ਉਹਨੇ ਉਹਦੇ ਨਾਲ ਝਗੜਾ ਵੀ ਕੀਤਾ ਤੇ ਉਹਨੇ ਮੰਨਿਆ ਕਿ ਮੈਂ ਉਹਦਾ ਪਾਸਪੋਰਟ ਫਾੜਿਆ ਤਾਂ ਕਿ ਉਹ ਵਿਦੇਸ਼ ਨਾ ਜਾ ਸਕੇ। ਇਹ ਗੱਲ ਜਿਹੜੀ ਆ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਹੱਲੇ ਵਿੱਚ ਵੀ ਫੈਲੀ, ਪਰਿਵਾਰ ਦੇ ਵਿੱਚ ਵੀ ਇਸ ਗੱਲ ਦਾ ਵੀ ਕਾਫੀ ਤਕਰਾਰ ਜਿਹੜੀ ਆ ਹੁੰਦੀ ਦਿਖਾਈ ਦਿੱਤੀ। ਤੇ ਹੁਣ ਜਿਹੜਾ ਪਤੀ ਨੇ ਆਪਣੀ ਪਤਨੀ ਦੀ ਸ਼ਿਕਾਇਤ ਹੀ ਪੁਲਿਸ ਨੂੰ ਕਰ ਦਿੱਤੀ ਹੈ ਤਾਂ ਕਿ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ। ਲੇਕਿਨ ਪਤਨੀ ਦਾ ਵੀ ਸਾਫ਼ ਤੌਰ ਤੇ ਮੰਨਣਾ ਵੀ ਜੇ ਮੈਂ ਵਿਆਹ ਕੇ ਲੈ ਕੇ ਆਂਦੀ ਹਾਂ ਤੇ ਮੈਂ ਘਰ ਵਿੱਚ ਇਕੱਲੀ ਕਿਵੇਂ ਬੈਠਾਂ ਤੇ ਮੇਰੇ ਨਾਲ ਵੀ ਮੇਰਾ ਪਤੀ ਹੋਣਾ ਚਾਹੀਦਾ। ਇਸ ਗੱਲ ਨੂੰ ਲੈ ਕੇ ਵੀ ਮੈਂ ਗੁੱਸੇ ਵਿੱਚ ਆ ਕੇ ਉਹਦਾ ਪਾਸਪੋਰਟ ਫਾੜਿਆ ਤਾਂ ਕਿ ਉਹ ਬਾਹਰ ਵਿਦੇਸ਼ ਨਾ ਜਾ ਸਕੇ ਤੇ ਇੱਥੇ ਰਹਿ ਕੇ ਹੀ ਆਪਣੇ ਕਮਾਈ ਦਾ ਜਿਹੜਾ ਸਾਧਨ ਉਹ ਲੱਭੇ ਤੇ ਕਮਾ ਕੇ ਤੇ ਆਪਣਾ ਪਰਿਵਾਰ ਜਿਹੜਾ ਉਹ ਚਲਾਵੇ।
ਗੱਲਬਾਤ ਕੀ, ਬਸ ਮੈਂ ਅਗਲੇ ਮਹੀਨੇ ਜਾਣਾ ਸੀ 2 ਤਰੀਕ ਨੂੰ ਤੇ ਪੈਸੇ ਭਰੇ ਸੀ, ਸਾਰਾ ਕੁਝ ਖਰਾਬ ਹੋ ਗਿਆ ਸਭ ਕੁਝ।
ਕਿੱਥੇ ਜਾਣਾ?
ਮੈਂ ਜਾਣਾ ਸੀ ਨਿਊਜ਼ੀਲੈਂਡ।
ਪਹਿਲਾਂ ਕਿੱਥੋਂ ਆਏ?
ਪਹਿਲਾਂ ਦੁਬਈ ਤੋਂ ਆਇਆ ਸੀ ਮੈਂ, ਉੱਥੇ ਲਾ ਗਿਆ ਉੱਥੇ ਲਾ ਗਿਆ 1.5 ਸਾਲ।
ਕਿੰਨੀ ਦੇਰ ਰਹਿ ਕੇ ਆਏ? 1.5 ਸਾਲ।
ਹਾਂਜੀ।
ਹੁਣ ਨਿਊਜ਼ੀਲੈਂਡ ਦਾ ਲਵਾਇਆ?
ਹਾਂਜੀ।
ਤੇ ਕੀ ਗੱਲਬਾਤ ਹੈ ਪਾਸਪੋਰਟ?
ਗੱਲਬਾਤ ਕੀ, ਘਰੇ ਲੜਾਈ, ਉਹਨੇ ਪਾਸਪੋਰਟ ਪਾੜ ਦਿੱਤਾ, ਮੈਂ ਨਹੀਂ ਜਾਣ ਦੇਣਾ ਤੇ ਮੇਰੀ ਬਸ ਇਹੋ ਹੀ ਹੈ ਕਿ ਬਸ ਮੇਰੀ ਕਾਰਵਾਈ ਜੋ ਬਣਦੀ ਬਸ ਕਰਨਾ।
ਕਿੰਨੀ ਮੁਸ਼ਕਲ ਨਾਲ ਬਣਵਾਇਆ
ਬੰਦ ਕਿ ਮਾਂ ਦੀ ਰਹਿਣ ਦੀ ਤੇ ਮਾਂ ਦੇ ਬਸ।
ਹਾਂਜੀ।
ਮਾਵਾਂ ਧੀਆਂ।
ਪਾਸਪੋਰਟ? ਕਿਵੇਂ ਬਣਵਾਇਆ, ਕਿੰਨੀ ਮੁਸ਼ਕਲ ਨਾਲ?
ਪਾਸਪੋਰਟ ਬਹੁਤ ਮੁਸ਼ਕਿਲ ਨਾਲ ਬਣਿਆ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਪਾਸਪੋਰਟ ਬਣਿਆ, ਬਹੁਤ ਜ਼ਿਆਦਾ।
ਕਰਨ ਕੀ, ਮੈਂ ਕਿਹਾ ਵੀ ਨਹੀਂ ਸਾਹਿਲ ਜਾਣਾ, ਵੀ 1.5 ਸਾਲ ਅੱਗੇ ਲਾ ਆਇਆ। ਅਸੀਂ ਮਾਵਾਂ ਧੀਆਂ ਕਦੀ ਆਵਦੇ ਮਾਪਿਆਂ ਤੇ, ਕਦੀ ਇੱਥੇ, ਕਦੀ ਮਾਪਿਆਂ ਤੇ, ਕਦੀ ਇੱਥੇ। ਸੱਸ ਮੇਰੀ ਕਿਹੜਾ ਘਰੇ ਰਹਿੰਦੀ ਇਹ ਆ, ਇੱਕ ਦਿਨ ਕਦੀ ਸ਼ਹਿਰ, ਕਦੀ ਕਿੱਥੇ। ਇੱਥੇ ਰਹਿੰਦਾ ਸੀਗਾ। ਚੱਲ ਮੇਰਾ ਮਾਮਾ ਨਹੀਂ ਹੈਗਾ, ਪੈਸਾ ਅੰਕਲ ਹੈਗਾ ਏ, ਅੰਕਲ ਪਾਉਂਦਾ ਏ ਪੈਸਾ ਧੇਲਾ, ਮਹੀਨੇ ਬਾਅਦ ਪਾਉਂਦਾ, 50,000 ਪਾਤਾ, 40 ਪਾਤਾ। ਇਹ ਵੀ ਤਾਂ ਕਮਾਉਂਦਾ ਹੀ ਏ, ਇੱਥੇ ਵੀ ਰਹਿ ਕੇ ਕਮਾਉਂਦਾ ਸੀ ਤੇ ਕੀ ਹੁਣ ਨਹੀਂ ਕਮਾਇਆ ਜਾਂਦਾ? ਕਮਾ ਸਕਦਾ। ਇੱਥੇ ਚਿੱਟਾ ਕਿਹੜਾ ਹੈ? ਸਾਨੂੰ ਕੋਈ ਵੇਖਦਾ ਨਹੀਂ ਚਿੱਟਾ ਇੱਥੇ ਕਿਹੜਾ ਹੈਗਾ।
ਗੱਲ ਕੋਈ ਨਹੀਂ ਹੋਈ, ਬਸ ਮੈਂ ਕਿਹਾ ਵੀ ਸਾਹਿਲ ਨਹੀਂ ਜਾਣਾ, ਫਿਰ ਮੈਂ ਗੁੱਸੇ 'ਚ ਇਹੀ ਪਾੜਨ ਮੇਰੇ ਗਲ ਪਿਆ, ਚਪੇੜਾਂ ਮਾਰੀਆਂ ਮੇਰੇ।
ਆ ਮੁੰਡੇ ਨੂੰ ਲੈ ਕੇ ਆਇਆ ਸੀ ਜੀ, ਮੈਂ ਇਹਦਾ ਮਾਮਾ ਹੈ, ਮੁੰਡੇ ਨੂੰ ਲੈ ਕੇ ਆਇਆ ਸੀ ਮੈਂ 26 ਤਰੀਕ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ। ਦੁਬਈ ਤੋਂ ਆਇਆ ਸੀ 1.5 ਸਾਲ ਲਾ ਕੇ। ਹੁਣ ਇਹਦੀ ਨਿਊਜ਼ੀਲੈਂਡ ਦੀ ਫਲਾਈਟ ਸੀ ਅਗਲੇ ਮਹੀਨੇ 10ਵੇਂ ਮਹੀਨੇ 2 ਤਰੀਕ ਦੀ, ਤੇ ਆ ਪਾਸਪੋਰਟ ਦੇ ਟੋਟੇ ਟੋਟੇ ਤਾਂ ਹੁਣ ਹੋ ਗਏ, ਹੁਣ ਤਾਂ ਫਲਾਈਟ ਤਾਂ ਕਿੱਥੇ ਜਾਊਗਾ ਇਹ, ਇੱਥੇ ਹੀ ਰਹਿਣਾ ਪਊਗਾ। ਤੇ ਜੇ ਮੈਨੂੰ ਸਮਝ ਨਹੀਂ ਆਉਂਦੀ, ਅੱਜ ਕੱਲ੍ਹ ਸਾਰੀਆਂ ਜਿੰਨੀਆਂ ਵੀ ਜਨਾਨੀਆਂ, ਜੇ ਕਿਸੇ ਦਾ ਜਵਾਕ ਬਾਹਰ ਜਾ ਕੇ ਕੁਝ ਕਾਮਯਾਬ ਹੋ ਜੇ ਤੇ ਉਹਦੇ 'ਚ ਇਹ ਕੀ ਚੀਜ਼ ਹੈ ਕਿ ਹਾਂ ਵੀ ਆਪਾਂ ਪਾਸਪੋਰਟ ਹੀ ਪਾੜ ਦਈਏ ਚੱਕ ਕੇ। ਜੇ ਬੰਦਾ ਬਾਹਰ ਜਾਊਗਾ, ਕਮਾਊਗਾ, ਫੇਰ ਹੀ ਤਾਂ ਘਰ-ਬਾਰ ਬਣਾਊਗਾ। ਜੇ ਆਪਾਂ ਇੱਥੇ ਰਵਾਂਗੇ, ਸਭ ਤੋਂ ਜ਼ਿਆਦਾ ਨਸ਼ਾ ਇਸ ਟਾਈਮ ਆਪਣੇ ਫਿਰੋਜ਼ਪੁਰ 'ਚ ਹੈ, ਇਸ ਤੋਂ ਵੱਧ ਨਸ਼ਾ ਕਿਤੇ ਨਹੀਂ ਹੈ। ਕਤਲ, ਨਸ਼ਾ, ਚੋਰੀਆਂ, ਡਕੈਤੀਆਂ ਫਿਰੋਜ਼ਪੁਰ ਦੇ ਵਿੱਚ ਹੈ। ਤੇ ਜੇ ਇੱਥੇ ਰਵਾਂਗੇ ਤੇ ਇੱਥੇ ਵਰਗੇ ਬਣਾਂਗੇ। ਤੇ ਜੇ ਅਸੀਂ ਮਾੜਾ ਚੰਗਾ ਕੰਮ ਤੋਂ ਦੂਰ ਹੁੰਦੇ ਹਾਂ, ਬਾਹਰ ਜਾਂਦੇ ਹਾਂ, ਤੇ ਫਿਰ ਜਨਾਨੀਆਂ ਨਹੀਂ ਬਾਹਰ ਜਾਣ ਦਿੰਦੀਆਂ, ਫਿਰ ਘਰ ਦੇ ਨਹੀਂ ਬਾਹਰ ਜਾਣ ਦਿੰਦੇ। ਤੇ ਤੁਸੀਂ ਇਹ ਦੱਸੋ ਜੀ ਕਿ ਫਿਰ ਬੰਦਾ ਕਰੇ ਨਾ ਕਰੇ, ਕੀ ਕਰੇ ਬੰਦਾ? ਚਿੱਟਾ ਵੇਚੇ, ਚੋਰੀ ਕਰੇ, ਕਤਲ ਕਰੇ? ਇਹ ਕੰਮ ਚਾਹੁੰਦੀਆਂ ਜਨਾਨੀਆਂ, ਇਹ ਕਰੇ ਕਿ ਬੁੜੀ ਰੱਖੇ ਕੋਈ ਹੋਰ ਦੁਖੀ ਹੋ ਕੇ ਜਨਾਨੀ ਤੋਂ? ਦੇਖੋ ਜੀ, ਇਹ ਬਣਦੀ ਕਾਰਵਾਈ ਹੈ, ਦਰਖਾਸਤ ਦਿੱਤੀ ਕੱਲਾ ਥਾਣੇ ਦੇ ਵਿੱਚ, ਆ ਬਣਦੀ ਕਾਰਵਾਈ ਹਰ ਹਾਲਤ 'ਚ ਕਰਵਾਵਾਂਗੇ ਜਿਹੜਾ ਪਾਸਪੋਰਟ ਪਾੜਿਆ, ਕਿਉਂਕਿ ਅੱਜ ਜੇ ਪਾਸਪੋਰਟ ਪਾੜਿਆ, ਕੱਲ ਨੂੰ ਹੋਰ ਡਾਕੂਮੈਂਟ ਬਹੁਤ ਸਾਰੇ ਹੈ, ਹੋਰ ਵੀ ਪਾੜ ਸਕਦੇ ਆਪਾਂ। ਤੇ ਜੇ ਆਪਾਂ ਅੱਜ ਪਾਸਪੋਰਟ ਪਾੜਿਆ ਤੇ ਬਣਦੀ ਕਾਰਵਾਈ ਤਾਂ ਪਾਸਪੋਰਟ ਦੇ ਉੱਤੇ ਹੋਣੀ ਚਾਹੀਦੀ ਹੈ। ਤੇ ਜਿਹੜਾ 4 ਲੱਖ ਲੱਗਿਆ ਉਹ ਤਾਂ ਮਿੱਟੀ ਹੋ ਗਿਆ, ਕਿਉਂਕਿ ਜਿਹੜੀ ਮੋਹਰ, ਜਿਹੜੀ ਸਟੰਪ ਇੱਕ ਵਾਰੀ ਲੱਗ ਗਈ ਪਾਸਪੋਰਟ ਦੇ ਉੱਤੇ, ਉਹ ਦੁਬਾਰਾ ਨਹੀਂ ਲੱਗ ਸਕਦੀ।
ਕਿੱਥੋਂ ਆਇਆ ਤੇ ਕਿੱਥੇ ਜਾਣਾ?
ਹੁਣ ਇਹਨੇ ਦੁਬਈ ਤੋਂ ਆਇਆ ਸੀ, 26 ਤਰੀਕ ਨੂੰ ਆਇਆ ਸੀ, ਆਵਲੀ 26 ਤਰੀਕ ਨੂੰ, ਤੇ ਨਿਊਜ਼ੀਲੈਂਡ 10ਵੇਂ ਮਹੀਨੇ ਦੀ 2 ਤਰੀਕ ਨੂੰ ਇਹਨੇ ਜਾਣਾ ਸੀ ਤੇ ਵੀਜ਼ਾ ਲੱਗਿਆ ਹੋਇਆ ਸੀ ਤੇ ਚੱਕ ਕੇ ਆਹ ਪਾੜਤਾ ਜੀ ਪਾਸਪੋਰਟ। ਹੁਣ ਜਿਹੜਾ ਇਹਦਾ ਹਰਜਾਨਾ ਉਹ ਕੌਣ ਭਰੂਗਾ? ਇਹਨੇ ਤਾਂ ਲਾਤੇ ਚੱਕ ਚੁੱਕ ਕੇ ਲੋਕਾਂ ਤੋਂ ਮੰਗ ਕੇ ਕਿ ਮੈਂ ਬਾਹਰ ਜਾ ਕੇ, ਇਸ ਆਸ 'ਚ ਕਿ ਮੈਂ ਬਾਹਰ ਜਾ ਕੇ ਲਾ ਦਾਂਗਾ। ਤੇ ਜੇ ਹੁਣ ਉਹ ਬਾਹਰ ਹੀ ਨਾ ਜਾਏਗਾ ਤੇ ਜਿਹੜੇ ਮੰਗਣ ਵਾਲੇ ਜਿਨ੍ਹਾਂ ਤੋਂ ਮੰਗੇ ਪਏ, ਉਹ ਤਾਂ ਫਿਰ ਇਹਦੇ ਘਰ ਤੋੜ ਦੇਣਗੇ ਜਿਨ੍ਹਾਂ ਦਾ ਇਹਨੇ ਕਰਜ਼ਾ ਦੇਣਾ। ਇਹ ਕੀ ਕਰੂਗਾ ਫਿਰ? ਇਹਦੇ ਤੋਂ ਸੁਸਾਈਡ ਤੋਂ ਇਲਾਵਾ ਤਾਂ ਕੁਝ ਨਹੀਂ ਹੈਗਾ। ਫਿਰ ਜਾਂ ਤਾਂ ਇਹ ਮਰੂਗਾ, ਜਾਂ ਕੁਝ ਖਾਊਗਾ, ਜਾਂ ਫਿਰ ਇਹ ਚੋਰੀਆਂ ਚਕਾਰੀਆਂ ਕਰੂਗਾ, ਜਾਂ ਫਿਰ ਇਹ ਚਿੱਟਾ ਵੇਚੂਗਾ, ਜਿਹਦੇ ਕਰਕੇ ਜਲਦੀ ਪੈਸਾ ਆਏ ਤੇ ਪੈਸਾ ਪੂਰਾ ਕਰਕੇ ਜਿਹਦੇ ਤੋਂ ਫੜਿਆ ਉਹਨੂੰ ਦਿੱਤਾ ਜਾਵੇ।
ਹੁਣ ਕੀ ਮੰਗ?
ਹੁਣ ਮੰਗ ਇਹੀ ਹੈ ਜੀ, ਇਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪਾਸਪੋਰਟ ਜਿਹੜਾ ਹੈਗਾ ਸਰਕਾਰੀ ਪ੍ਰਾਪਰਟੀ ਹੈ ਤੇ ਸਰਕਾਰੀ ਪ੍ਰਾਪਰਟੀ ਨੂੰ ਕੋਈ ਵੀ ਨਹੀਂ ਪਾੜ ਸਕਦਾ। ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੀ ਇਹ ਮੋਹਰ ਲੱਗੀ ਨਾ, ਟਾਈਗਰ ਮੋਹਰ, ਇਹ ਸਰਕਾਰੀ ਮੋਹਰ ਹੈ ਜੀ। ਸਰਕਾਰੀ ਮੋਹਰ ਨੂੰ ਜੇ ਕੋਈ ਐਵੇਂ ਕੋਈ ਵੀ ਪਾੜ ਦੇ ਤੇ ਫਿਰ ਕੱਲ ਨੂੰ ਤਾਂ ਕੋਈ ਵੀ ਪਾੜ ਦੂਗਾ ਪਾਸਪੋਰਟ। ਤੇ ਬੇਨਤੀ ਇਹੀ ਹੈ ਸਰਕਾਰ ਨੂੰ, ਐਸਐਚਓ ਨੂੰ ਵੀ ਇਹੀ ਬੇਨਤੀ, ਕੱਲਾਂ ਵਾਲੇ ਜਿਹਨੂੰ, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਉਹਨਾਂ ਫੋਨ ਤੇ, ਸਾਰੀ ਗੱਲਬਾਤ ਵੀ ਕਰ ਗਿਆ, ਮੁੰਸ਼ੀ ਨਾਲ ਵੀ ਗੱਲ ਹੋਈ ਹੈ ਕਿ ਬਣਦੀ ਕਾਰਵਾਈ ਇਹਦੇ ਤੇ ਕੱਲ ਤੱਕ ਹੋ ਜਾਣੀ ਚਾਹੀਦੀ ਹੈ, ਤੇ ਨਹੀਂ ਤਾਂ ਫਿਰ ਅਸੀਂ ਫਿਰ ਆਪਣਾ ਆਪ ਵਿਖਾਵਾਂਗੇ।
ਮੇਰਾ ਮੁੰਡਾ ਇੱਕ, ਡੈਡੀ ਦਾ ਸਿਰ ਤੇ ਨਹੀਂ ਹੈਗਾ। ਮੈਂ ਕੰਮ ਕਾਰ ਕਰਕੇ ਪਹਿਲਾਂ 2 ਲੱਖ ਲਾ ਕੇ ਦੁਬਈ ਭੇਜਿਆ। ਉੱਥੋਂ ਆਏ 26 ਤਰੀਕ ਨੂੰ ਜੀ, ਤੇ ਹੁਣ ਇਹਦੀ 10ਵੇਂ ਮਹੀਨੇ ਟਿਕਟ ਸੀ। ਮੈਂ 4 ਲੱਖ ਭਰਿਆ, 2 ਤਰੀਕ ਦੇ ਲਈ ਜਾਣਾ ਸੀ, ਤੇ ਘਰ ਦੇ ਲੜਦੇ ਨੇ ਤਾਂ ਪਾਸਪੋਰਟ ਸਾਰਾ ਕੁਝ ਪਾੜਤਾ।
ਦੱਸੋ, ਮੈਂ ਐਡੀ ਮੁਸ਼ਕਲ ਨਾਲ ਪੈਸੇ ਭਰੇ ਕਰਜ਼ਾ ਚੱਕ ਚੱਕ ਕੇ।
ਦੁਬਈ ਤੋਂ ਆਇਆ ਸੀ?
ਹਾਂਜੀ, ਦੁਬਈ ਤੋਂ ਆਏ, 10 ਦਿਨ ਹੋਏ ਨੇ ਇਹਨੂੰ ਆਏ ਨੂੰ।
ਹੁਣ ਅਗਲਾ ਕਿੱਥੇ ਦਾ ਵੀਜ਼ਾ ਲੱਗਾ?
ਨਿਊਜ਼ੀਲੈਂਡ ਦਾ।
ਅਗਲੇ ਦਾ ਨਿਊਜ਼ੀਲੈਂਡ ਦਾ, ਮੈਨੂੰ ਨਹੀਂ ਆਉਂਦਾ। ਹਾਂਜੀ।
ਨਿਊਜ਼ੀਲੈਂਡ ਜਾਣਾ ਸੀ?
ਹਾਂਜੀ।
ਤੇ ਹੁਣ ਕੀ ਹੋ ਗਿਆ?
ਤੇ ਘਰ ਦੀ ਨੇ ਕਰਤਾ ਸਾਰਾ ਕੁਛ, ਹੁਣ ਕੀ ਦੀ ਕਾਰਵਾਈ ਕੀਤੀ ਜਾਵੇ?
ਸਾਰਾ ਪਾੜਿਆ ਪਿਆ।
ਸਾਰਾ ਕੁਛ ਪਾੜਤਾ।
ਕਾਰਵਾਈ ਕੀ, ਮੈਂ ਨਹੀਂ ਜਾਣ ਦੇਣਾ ਇਹਨੂੰ ਬਸ।
ਉਹ ਕਹਿੰਦੇ ਵੀ ਇੱਥੇ ਕਮਾ ਮੈਨੂੰ, ਇੱਥੇ ਮੋਟਾ ਕੰਮ ਕਰ, ਕੀ ਕਰੇ, ਦੋ ਨੰਬਰ ਦਾ ਕਰੇ ਇੱਥੇ ਕੰਮ? ਇੱਥੇ ਨਸ਼ਾ ਨਹੀਂ ਰਾ, ਮੈਂ ਨਹੀਂ ਆਦੇ ਬੱਚੇ ਨੂੰ ਰੱਖਣਾ ਨਸ਼ੇ 'ਚ।
ਨਸ਼ਾ ਚਿੱਟਾ ਪੀਣ ਲੱਗ ਪੈਂਦਾ?
ਹਾਂਜੀ, ਅੱਗੇ ਮੈਂ 2 ਲੱਖ ਲਾ ਕੇ ਭੇਜਿਆ ਕਰਜ਼ਾ ਚੱਕ ਕੇ।
ਕਰਕੇ ਭੇਜਿਆ?
ਨਸ਼ੇ ਕਰਕੇ ਭੇਜਿਆ ਮੈਂ, ਕਿਉਂਕਿ ਇੱਥੇ ਮੈਂ ਨਸ਼ੇ 'ਚ ਰੱਖਾ ਉਹਦੇ ਪੁੱਤਰ ਨੂੰ। ਇੱਥੇ ਨਸ਼ਾ, ਇੱਕੋ ਮੁੰਡਾ ਹੈ। ਡੈਡੀ ਨਹੀਂ ਹੁੰਦਾ ਹੈਗਾ, 10 ਸਾਲ ਹੋ ਗਏ ਪੂਰੇ ਹੋਏ ਨੂੰ। ਮੈਂ ਭੇਜਿਆ ਮਿਹਨਤ ਕਰਕੇ, 4 ਲੱਖ ਹੁਣ ਮੈਂ ਲਾਇਆ। 10ਵੇਂ ਮਹੀਨੇ 2 ਤਰੀਕ ਨੂੰ ਫਲੈਟ ਸੀ। ਦੇਖੋ, ਇਹਦੀ ਕਾਰਵਾਈ ਕੀਤੀ ਜਾਵੇ।
ਹੁਣ ਕੀ ਮੰਗ?
ਕਾਰਵਾਈ ਬਸ ਕਰੋ ਜੋ ਮੇਰੀ
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।